ਲਓ ਜੀ, ਹੁਣ ਅਸੀਂ ਚੱਲੇ ਆਂ ਮਾਸੀ ਦੇ ਕੋਲੇ ਤੇ ਟਾਈਮ 11 ਵੱਜ ਗਏ ਆ। ਰਾਤ ਤਿਆਰੀ ਕਰ ਲਈ ਸੀਗੀ। ਮਾਸੀ ਹੋਣੀ ਇੰਡੀਆ ਤੋਂ ਆਏ ਹੋਏ ਨੇ। ਤਕਰੀਬਨ ਉਹਨਾਂ ਨੂੰ ਇੱਕ ਵੀਕ ਹੋ ਗਿਆ ਆਇਆਂ ਨੂੰ। ਤੇ ਮਾਸੀ ਕੋਲੇ ਜਾ ਕੇ ਸਾਰੇ ਬੱਚਾ ਪਾਰਟੀ ਮਗਰ ਬੈਠੇ ਨੇ। ਫਿਰ ਅਸੀਂ ਆਉਣਾ ਵਾ ਮਾਲਟਨ ਗੁਰਦੁਆਰਾ ਸਾਹਿਬ, ਅੱਜ ਹੋਲਾ ਮਹੱਲਾ, ਤੇ ਹੋਲੇ ਮਹੱਲੇ ਤੇ ਪਹੁੰਚਣਾ ਵਾ। ਪਹਿਲਾਂ ਮਾਸੀ ਕੋਲੇ ਜਾਈਏ, ਕੁਝ ਸਮਾਨ ਵੀ ਇੰਡੀਆ ਤੋਂ ਮਾਸੀ ਲੈ ਕੇ ਆਈ ਸੀਗੀ, ਅਸੀਂ ਉਹ ਵੀ ਫੜ ਕੇ ਲੈ ਕੇ ਆਉਣਾ ਵਾ। ਤੇ ਫਿਰ 1:30-2 ਵਜੇ ਜਿਹੜਾ ਹੈਗਾ ਵਾ ਉਹ ਹੋਲਾ ਮਹੱਲਾ ਆਪਣੇ ਮਾਲਟਨ ਗੁਰਦੁਆਰਾ ਸਿੰਘ ਸਭਾ ਨਿਹੰਗ ਸਿੰਘਾਂ ਫੌਜਾਂ ਵੱਲੋਂ ਜਿਹੜਾ ਹੈਗਾ ਉਹ ਕੱਢਿਆ ਜਾਣਾ ਵਾ। ਤੇ ਫਿਰ ਆਪਾਂ ਮਾਲਟਨ ਗੁਰਦੁਆਰਾ ਸਾਹਿਬ ਪਹੁੰਚਾਂਗੇ, ਨਾਲੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਵੀ ਇੱਥੇ ਨਿਹੰਗ ਸਿੰਘ ਫੌਜਾਂ ਹੋਲਾ ਮਹੱਲਾ ਕਿੱਦਾਂ ਮਨਾਉਂਦੀਆਂ ਨੇ। ਇੰਡੀਆ ਤੇ ਆਪਣੇ ਘੋੜਸਵਾਰੀ ਵਗੈਰਾ ਕਰਦੇ ਆ ਨਿਹੰਗ ਸਿੰਘ ਅਨੰਦਪੁਰ ਸਾਹਿਬ, ਤੇ ਇੱਥੇ ਕਿੱਦਾਂ ਮਨਾਇਆ ਜਾਂਦਾ ਵਾ ਉਹ ਜਾ ਕੇ ਪਤਾ ਲੱਗੂ ਆਪਾਂ ਨੂੰ। ਤੇ ਆਪਾਂ ਤਕਰੀਬਨ 1 ਵਜੇ ਤੋਂ ਲੈ ਕੇ 2 ਵਜੇ ਤੱਕ ਘੰਟਾ ਰੱਖਿਆ ਉਹਨਾਂ ਨੇ ਹੋਲੇ ਮਹੱਲੇ ਦਾ ਜਿਹੜਾ ਗੱਤਕਾ ਵਗੈਰਾ, ਗੱਤਕੇ ਦੇ ਜੌਹਰ ਦਿਖਾਉਣੇ ਆ। ਤੇ ਇਹ ਤੋਂ ਪਹਿਲਾਂ 8:30 ਹੀ ਸ਼ੁਰੂ ਹੋ ਗਿਆ ਸੀ ਪ੍ਰੋਗਰਾਮ ਤਾਂ। ਢਾਡੀ ਵਾਰਾਂ, ਕੀਰਤਨ ਤੇ ਜਾਂ ਫਿਰ ਜਾਪ, ਕਿਹਦੇ ਜਾਪ ਸੀਗੇ?
ਅਕਾਲ ਉਸਤਤ।
ਅਕਾਲ ਉਸਤਤ ਦੇ ਜਾਪ ਸੰਗਤੀ ਰੂਪ ਦੇ ਵਿੱਚ ਸਾਰੀਆਂ ਸੰਗਤਾਂ ਨੇ ਪਹਿਲਾਂ 8:45 ਤੇ ਉਹ ਆਰੰਭ ਕੀਤੇ ਸੀਗੇ। ਤੇ ਇਹ ਤੋਂ ਬਾਅਦ ਫਿਰ ਜਿਹੜਾ ਸਹਿਜ ਪਾਠ ਦੇ ਭੋਗ ਪਾਏ ਤੇ ਆਰਤੀ ਆਰਤਾ, ਤੇ ਹੁਣ ਢਾਡੀ ਲੱਗੇ ਹੋਣਗੇ, ਰਾਗੀ ਢਾਡੀ। ਤੇ 1 ਵਜੇ ਤੱਕ, 1 ਵਜੇ ਫਿਰ ਬਾਹਰ ਜੇ ਮੌਸਮ ਠੀਕ ਰਿਹਾ ਤਾਂ, ਕਿਉਂਕਿ ਮੀਂਹ ਦੀ ਸੰਭਾਵਨਾ ਵੀ ਹੋਈ ਪਈ ਆ।
ਹੁਣ ਰਾਤ ਦਾ ਹੀ ਪੈ ਰਿਹਾ ਮੀਂਹ।
ਮਾੜਾ ਮਾੜਾ ਮੀਂਹ ਰਾਤ ਦਾ ਪੈ ਰਿਹਾ ਵਾ, ਬੱਦਲਵਾਈ ਹੋਈ ਪਈ ਆ। ਜੇ ਤਾਂ ਮੌਸਮ ਰਿਹਾ ਠੀਕ ਬਾਹਰ, ਫੇਰ ਤਾਂ ਗੱਤਕਾ ਵਗੈਰਾ ਜਿਹੜਾ ਹੈਗਾ ਉਹ ਹੋ ਜਾਏਗਾ, ਨਿਹੰਗ ਸਿੰਘ ਦਿਖਾਉਣਗੇ। ਤੇ ਜੇ ਮੀਂਹ ਪੈਣ ਲੱਗ ਗਿਆ, ਫਿਰ ਵੇਖਦੇ ਆਂ ਵੀ ਕੋਈ ਹਾਲ 'ਚ ਕਰਦੇ ਆ ਜਾਂ ਕੈਂਸਲ ਹੀ ਹੁੰਦਾ ਵਾ ਕੰਮ।
ਕਿਉਂਕਿ ਕੱਲ੍ਹ ਦਾ ਮਾੜਾ ਮਾੜਾ ਮੀਂਹ ਜਿਹੜਾ ਹੈਗਾ ਵਾ, ਉਹ ਪੈ ਰਿਹਾ ਵਾ। ਚੱਲ ਪਹਿਲਾਂ ਆਪਾਂ ਹੁਣ ਅੱਜ ਮਾਸੀ ਕੋਲੇ ਜਾਈਏ, ਫਿਰ ਆ ਕੇ ਆਪਾਂ ਮਾਲਟਨ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਵੇਖਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਜੀ। ਚਲੋ ਜੀ, ਅਸੀਂ ਮਾਸੀ ਦੇ ਕੋਲੋਂ ਆ ਕੇ ਤੇ ਹੁਣ ਅਸੀਂ ਆਏ ਆ ਮਾਲਟਨ ਗੁਰਦੁਆਰਾ ਸਾਹਿਬ। ਇੱਥੇ ਹੋ ਤਾਂ ਗਿਆ ਥੋੜਾ ਜਿਹਾ ਲੇਟ, ਅੱਜ ਪ੍ਰੋਗਰਾਮ ਸੀਗਾ ਹੋਲੇ ਮਹੱਲੇ ਦਾ ਤੇ ਪਾਰਕਿੰਗਾਂ ਵੀ ਪੂਰੀਆਂ ਫੁੱਲ ਲੱਗਦੀਆਂ ਮੈਨੂੰ, ਕਿਤੇ ਹੈ ਨਹੀਂ ਜਗ੍ਹਾ। ਕਿੱਥੇ ਲਾਈਏ ਗੱਡੀ? ਨਹੀਂ ਜਗ੍ਹਾ ਭਰਾਵਾ, ਤੂੰ ਗਾਂਹ ਪਿਛਾਂਹ ਕਰ ਲਾ ਕੁਛ, ਖੜਾ ਕਾਹਤੋਂ ਆ? ਨਹੀਂ ਜਗ੍ਹਾ ਹੈਗੀ, ਗਾਂਹ ਤੋਰ ਲਾ। ਹੋਰ ਯਾਰ ਲੈ, ਕਿ ਉੱਤੋਂ ਦੀ ਘੁਮਾ ਲਾ ਨਾ, ਨਹੀਂ ਜਗ੍ਹਾ ਹੈਗੀ।
ਉੱਥੇ ਹੈ ਹੀ ਨਹੀਂ ਘੁਮਾਉਣ ਨੂੰ ਜਗ੍ਹਾ, ਉੱਥੇ ਗੱਡੀ ਲਾਈ ਪਈ ਆ, ਉਹ ਦੇਖੋ ਐਂਡ ਤੇ ਵੀ।
ਹੈ ਐਂਡ ਤੇ ਵੀ ਲਾਤੀ ਕਿਸੇ ਨੇ।
ਹੋਰ।
ਆ ਮਸਾਂ ਗੱਡੀ ਲਾਈ ਆ, ਪਾਰਕਿੰਗ ਫੁੱਲ ਸੀਗੀ ਤੇ ਪਾਰਕਿੰਗ ਮਸਾਂ ਲੱਭੀ ਆ। ਆ ਭੁਜੰਗ ਫੌਜਾਂ ਫਿਰਦੀਆਂ, ਭੁਜੰਗ ਫੌਜਾਂ ਗੇੜੇ ਮਾਰਦੇ।
ਸਿੰਘ ਨੰਗੇ ਪੈਰ ਚੱਲੇ ਨੇ।
ਚੱਲ ਕੇ ਵੇਖਦੇ ਆ ਆਪਾਂ ਹੁਣ ਵੀ ਕਿਵੇਂ ਆ ਨਿਹੰਗਾਂ ਸਿੰਘਾਂ ਦਾ ਹੋਲਾ ਮਹੱਲਾ। ਟਾਈਮ ਤਾਂ ਸੀਗਾ 1 ਵਜੇ ਦਾ, ਤਕਰੀਬਨ ਹੁਣ ਤਾਂ 2:15 ਹੀ ਵੱਜ ਗਏ ਆ। ਸਾਨੂੰ ਵੀ ਮਾਸੀ ਦੇ ਆਉਂਦਿਆਂ ਕਰਦਿਆਂ ਲੇਟ ਹੋ ਗਏ। ਉੱਥੇ ਫਿਰ ਅਸੀਂ ਬਲੌਗ ਨਹੀਂ ਬਣਾਇਆ ਮਾਸੀ ਦੇ। ਘੋੜੇ, ਕਿਉਂਕਿ ਮੀਂਹ ਪੈ ਕੇ ਹਟਿਆ, ਸ਼ਾਇਦ ਗੱਤਕਾ ਵਗੈਰਾ ਜਾਂ ਘੋੜ ਸਵਾਰੀ ਤਾਂ ਨਹੀਂ ਕਰਨਗੇ, ਕਿਉਂਕਿ ਮੀਂਹ ਕਾਫੀ ਪੈ ਕੇ ਹਟਿਆ ਵਾ, ਗਿੱਲਾ ਪਿਆ ਥੱਲਿਓ।
ਗਾਂਹ ਕਿੱਥੇ ਆ ਦੇਖ ਲਾ।
ਮੀਂਹ ਪੈ ਰਿਹਾ ਵਾ ਹਜੇ। ਤਾਂ ਕਰਕੇ ਘੋੜਸਵਾਰੀ ਤਾਂ ਨਹੀਂ ਕਰਨਗੇ। ਪਾਣੀ ਖੜਾ ਚਾਰ ਚੁਫੇਰੇ ਸਾਰਾ, ਪਰੇ ਗਰਾਊਂਡ ਜਿਹੜਾ ਵੱਡਾ ਗਰਾਊਂਡ, ਉੱਥੇ ਵੀ ਸਾਰੇ ਪਾਣੀ ਆ। ਤੇ ਰਾਤ ਮੀਂਹ ਪੈ ਕੇ ਹਟਿਆ ਸੀਗਾ ਤੇ ਹੁਣ ਫਿਰ ਮੀਂਹ ਮਾੜਾ ਮਾੜਾ ਜਿਹੜਾ ਹੈਗਾ ਪਈ ਜਾਂਦਾ। ਬਾਕੀ ਸੰਗਤਾਂ ਆਈ ਜਾਂਦੀਆਂ ਨੇ। ਰੰਗ ਫੌਜਾਂ ਪਾ ਰਹੀਆਂ। ਨਿਹੰਗ ਸਿੰਘ ਹੋਲਾ ਮਹੱਲਾ ਖੇਡਦੇ ਆ, ਰੰਗ ਪਾ ਰਹੇ ਆ ਇੱਕ ਦੂਜੇ ਉੱਪਰ ਭੁਜੰਗ ਫੌਜਾਂ। ਇਹ ਸਾਹਮਣੇ ਸੀਗਾ ਦਰਬਾਰ ਹਾਲ ਦੇ ਬਾਹਰ, ਗੁਰਦੁਆਰਾ ਸਾਹਿਬ ਤੋਂ ਮੂਹਰਲੇ ਪਾਸੇ। ਵਿਦੇਸ਼ਾਂ ਦੀ ਧਰਤੀ ਤੇ ਵੀ ਉਸੇ ਤਰ੍ਹਾਂ ਹੀ ਰੌਣਕਾਂ ਲੱਗੀਆਂ ਹੋਈਆਂ, ਜਿਵੇਂ ਅਨੰਦਪੁਰ ਸਾਹਿਬ ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕਾ ਖੇਡਦੀਆਂ, ਘੋੜਸਵਾਰੀ ਕਰਦੀਆਂ, ਉਸ ਤਰ੍ਹਾਂ ਅੱਜ ਥੋੜਾ ਮੌਸਮ ਖਰਾਬ ਹੋਣ ਕਰਕੇ ਥੋੜਾ ਘੱਟ ਰੌਣਕ ਆ, ਘੋੜਸਵਾਰੀ ਨਹੀਂ ਹੋ ਰਹੀ। ਜੇ ਅੱਜ ਮੀਂਹ ਨਾ ਹੁੰਦਾ ਫਿਰ ਇਕੱਠ ਬਹੁਤ ਹੋਣਾ ਸੀਗਾ ਤੇ ਘੋੜਸਵਾਰੀ ਵੀ ਕਰਨੀ ਸੀਗੀ, ਤਾਂ ਕਰਕੇ ਥੋੜੀ ਪ੍ਰੋਬਲਮ ਐਰਕੀ ਆ ਗਈ ਆ ਕਿਉਂਕਿ ਮੀਂਹ ਪੈ ਰਿਹਾ ਵਾ। ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ 'ਚ। ਚਲੋ ਜੀ, ਦਰਬਾਰ ਸਾਹਿਬ ਚੱਲਦੇ ਹਾਂ ਆਪਾਂ। ਚੱਲੀਏ, ਚਲੋ ਜੀ। ਹਾਂ, ਜੇ ਮੀਂਹ ਹਟੂਗਾ ਤਾਂ ਸ਼ਾਇਦ ਹੁਣ ਇਹ ਤੋਂ ਬਾਅਦ ਗੱਤਕਾ ਖੇਡਣਗੇ। ਸਿਰਫ ਮੌਸਮ ਦੀ ਕੋਈ ਪ੍ਰੋਬਲਮ ਆ। ਸਾਹਮਣੇ ਤਿਆਰੀ ਹੋ ਰਹੀ ਆ, ਗੱਡੀ ਆ ਸ਼ਸਤਰਾਂ ਵਾਲੀ, ਸ਼ਸਤਰ ਸਜਾਏ ਜਾ ਰਹੇ ਆ। ਹਾਂਜੀ, ਓਏ ਚਲੋ ਕੋਈ ਗੱਲ ਨਹੀਂ, ਚੱਲਦੇ ਆ। ਨਮਸਕਾਰ ਕਰੋ। ਜੋੜਾ ਘਰ ਜੋੜੇ ਜਮ੍ਹਾਂ ਕਰਾ ਦਈਏ।
ਜੇ ਕੋ ਮਨ ਜਾਣੈ ਮਨ ਕੋਏ, ਮੰਨੈ ਪਰਵਾਰੈ ਸਾਧਾਰ, ਮੰਨੈ ਨਾਨਕ ਭਵਹਿ ਨਾ ਭਿਖ।
ਹੁਣ ਆਪਾਂ ਅੱਗੇ ਦਰਬਾਰ ਸਾਹਿਬ ਦੇ ਅੰਦਰ
ਜੇ ਕੋ ਮਨ ਜਾਣੈ ਮਨ ਕੋਏ,
ਜਾਪ ਹੋ ਰਿਹਾ।
ਪੰਚੇ ਪਾਵਹਿ ਦਰਗਹਿ ਮਾਨ, ਪੰਚਾ ਕਾ ਗੁਰ ਏਕ ਧਿਆਨ। ਕਰਤੇ ਕੈ ਕਰਣਾ ਨਾਹੀ ਸਮਾਨ, ਸੰਤੋਖ ਥਾਪ ਰਖਿਆ ਜਿਨ ਸੂਤ, ਸਭਨਾ ਉੱਪਰ ਕੀਤਾ ਭਾਰ,
ਪੂਰਾ ਦਰਬਾਰ ਹਾਲ ਸੰਗਤਾਂ ਨਾਲ ਭਰਿਆ ਹੋਇਆ ਵਾ।
ਤਿਸਕੇ ਭਾਰ ਕਰੈ ਕਵਣ ਜੋਰ। ਸਭਨਾ ਲਿਖਿਆ ਹੋਏ ਕਲਾਮ, ਲੇਖਾ ਲਿਖਿਆ ਕੇਤਾ ਹੋਏ। ਕੀਤੀ ਰਾਤ ਜਾਣੈ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ। ਚੰਗਿਆਈਆ ਬੁਰਿਆਈਆ, ਵਾਚੈ ਧਰਮ ਕਰਨੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਘਟ ਘਟ ਕੇ ਪਟ ਪਟ ਕੀ ਜਾਣੈ।
ਹੁਣ ਗੁਰੂ ਕੇ ਲੰਗਰਾਂ 'ਚ ਫੇਰ ਦੇਖਾਂਗੇ ਗੱਤਕਾ, ਜੇ ਬਾਹਰ ਮੌਸਮ ਸਹੀ ਹੋਇਆ ਤਾਂ।
ਸੰਤਨ ਸਤਰ ਹਮਾਰੇ ਮਾਰੀਐ, ਮਰਨ ਕਾਲ ਕਾ ਤਰਾਸ ਨਿਵਰੀਐ।
ਲੰਗਰ ਹਾਲ 'ਚ ਸਾਰੀਆਂ ਸੰਗਤਾਂ ਬੈਠੀਆਂ ਨੇ, ਲੰਗਰ ਛਕਦੀਆਂ ਨੇ ਤੇ ਸਾਹਮਣੇ ਲੰਗਰ ਵਰਤਾਇਆ ਜਾ ਰਿਹਾ।
ਸ੍ਰੀ ਅਸਿਧੁਜ ਕਰੀਅਹੁ ਰੱਛਾ,
ਇੱਥੋਂ ਬਰਤਨ ਲੈਣੇ ਆ। ਇੱਧਰ ਲੰਗਰ ਤਿਆਰ ਹੋ ਰਿਹਾ ਵਾ ਸਾਰਾ,
ਸਾਹਿਬ ਸੰਤ ਸਹਾਇ ਪਿਆਰੇ।
ਮਾਈਆਂ ਲੰਗਰ ਤਿਆਰ ਕਰਦੀਆਂ,
ਤੁਮ ਹੋ ਪ੍ਰੀ ਚਤੁਰਦਸ ਕੰਤਾ, ਕਾਲ ਪਾਏ ਸਿਵ ਜੀ ਅਵਤਰਾ।
ਇੱਥੇ ਵਰਤਾਇਆ ਜਾ ਰਿਹਾ।
ਲੰਗਰ ਰੌਣਕਾਂ ਪੂਰੀਆਂ। ਇੱਧਰ ਸ਼ਰਦਾਈ ਤਿਆਰ ਹੋ ਰਹੀ ਆ ਨਿਹੰਗ ਸਿੰਘ ਫੌਜਾਂ। ਤੇ ਸ਼ਰਦਾਈ ਰਗੜਾ ਲੱਗ ਰਿਹਾ ਵਾ, ਛਕਦੇ ਹਾਂ ਆਪਾਂ ਵੀ। ਇੱਧਰ ਫਰੂਟ ਆ। ਗਲਾਸ ਲੈ ਕੇ ਪਵਾਈਏ ਆਪਾਂ ਗਲਾਸ ਦੇ ਵਿੱਚ ਰਗੜਾ। ਚਲੋ ਹੋਈਏ ਨਿਹਾਲ। ਅੱਧਾ ਫੌਜਾਂ ਛਕਣਾ ਤੁਸੀਂ ਰਗੜਾ,
ਨਹੀਂ ਨਹੀਂ, ਅਸੀਂ ਨਹੀਂ ਛਕਣਾ ਰਗੜਾ।
ਨਿਹਾਲ ਹੋ ਜਾਓਗੇ।
ਤੁਸੀਂ ਉਹ ਪੀਓ ਰਗੜਾ, ਅਸੀਂ ਨਹੀਂ ਪੀਂਦੇ ਹੈਗੇ ਰਗੜਾ।
ਠੀਕ ਹੈ, ਆਪਾਂ ਹੁਣ ਪੀ ਲਈਏ ਰਗੜਾ। ਆ ਪੂਰਾ ਸੁੱਖਾ ਪਾਇਆ ਓਏ।
ਲੈ, ਐਵੇਂ ਕਹੀ ਜਾਂਦੇ ਹੋ।
ਕਿਹੜਾ ਕੰਮ
ਮਤਲਬ ਕੋਈ
ਦੇਗਾ। ਆਪਾਂ ਛਕ ਲਈਆਂ ਪੂਰਾ ਰਗੜਾ ਤੇ ਹੁਣ ਆਪਾਂ ਚੱਲਦੇ ਆ ਬਾਹਰ, ਵੇਖਦੇ ਆ ਗੱਤਕਾ, ਜੇ ਮੌਸਮ ਠੀਕ ਹੋਇਆ, ਮੀਂਹ ਨਾ ਪੈਂਦਾ ਹੋਇਆ ਤਾਂ ਗੁਰੂ ਕੇ ਲੰਗਰਾਂ ਚੋਂ ਬਾਹਰ ਨਿਕਲਦੇ ਆ।
ਐਵੇਂ।
ਪੰਡਾਲ ਸੱਜ ਗਿਆ ਪੂਰਾ। ਗੁਰੂ ਦੀਆਂ ਨਸੀਹ ਦੀਆਂ ਲੱਗੀਆਂ ਵੱਜਣ।
ਮੈਂ ਇੱਧਰ ਗੱਤਕਾ ਨਿਹੰਗ ਸਿੰਘ ਫੌਜਾਂ ਲੱਗੀਆਂ ਤੇ ਇੱਧਰ ਘੋੜੇ ਤਿਆਰ ਬਰ ਤਿਆਰ ਆ ਤੇ ਸ਼ਾਇਦ ਘੋੜ ਸਵਾਰ ਵੀ ਹੋਣਗੇ।
ਇਹ ਘੋੜੇ ਨੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ। ਹੋਲਾ ਮਹੱਲਾ ਖੇਡਦੀਆਂ ਫੌਜਾਂ। ਪੂਰੀ ਰੌਣਕ ਲੱਗੀ ਹੋਈ ਆ। ਸਾਹਮਣੇ ਪੰਡਾਲ ਸਜਿਆ ਹੋਇਆ ਗੱਤਕੇ ਦਾ। ਚਲੋ ਹੁਣ ਚੱਲਦੇ ਆ, ਤਕਰੀਬਨ 2 ਘੰਟੇ ਹੋ ਗਏ ਆ ਪ੍ਰੋਗਰਾਮ ਚੱਲਦੇ ਨੂੰ, ਹਜੇ ਪ੍ਰੋਗਰਾਮ ਚੱਲੀ ਜਾਂਦਾ ਵਾ। ਨਿਹੰਗ ਸਿੰਘ ਫੌਜਾਂ ਲੱਗੀਆਂ ਹੋਈਆਂ ਨੇ, ਬਹੁਤ ਇਕੱਠ ਆ ਦਰਬਾਰ ਸਾਹਿਬ ਅੰਦਰ ਵੀ, ਸਾਰਾ ਹਾਲ ਭਰਿਆ ਪਿਆ ਵਾ। ਸੰਗਤ ਹਜੇ ਆਈ ਜਾਂਦੀ ਆ, ਹੋਰ ਜੈਕਾਰੇ ਗੂੰਜਦੇ ਆ।
ਸੋ ਗਾਇਸ, ਹੁਣ ਅਸੀਂ ਹੋਲਾ ਮਹੱਲਾ ਦੇਖ ਲਿਆ, ਹੁਣ ਅਸੀਂ ਘਰੇ ਜਾ ਰਹੇ ਹਾਂ। ਇਸ ਲਈ ਸਾਡੇ ਵੀਡੀਓ ਕਿੱਦਾਂ ਲੱਗੀ, ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰ ਦੇਣਾ। ਬਾਏ।